HoshiarPurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਦਾਰਾ HoshiarPurNews ਦੀ ਟੀਮ ਪਹੁੰਚੀ ਹੈ ਜੀ ਘੰਟਾ ਘਰ ਦੇ ਵਿੱਚ ਸਥਿਤ ਸੇਠੀ ਫੁੱਟਵੇਅਰ ਦੇ ਵਿੱਚ, ਤੇ ਜਿੱਥੇ ਸੇਠੀ ਫੁੱਟਵੇਅਰ ਵੱਲੋਂ ਇੱਕ ਸੇਲ ਲਗਾਈ ਜਾ ਰਹੀ ਹੈ। ਇਸ ਸੇਲ ਦੇ ਵਿੱਚ ਤੁਸੀਂ ਚਾਹੇ ਬੱਚਿਆਂ ਦੇ ਸ਼ੂਜ਼ ਦੀ ਗੱਲ ਕਰੀਏ, ਚਾਹੇ ਲੇਡੀਜ਼ ਨੇ, ਚਾਹੇ ਜੈਂਟਸ ਨੇ, ਤੁਸੀਂ ਕਿਸੇ ਵੀ ਤਰ੍ਹਾਂ ਦੇ ਸ਼ੂਜ਼ ਲੈ ਸਕਦੇ ਹੋ, BRANDED ਸ਼ੂਜ਼ ਲੈ ਸਕਦੇ ਹੋ ਤੇ ਮਾਰਕੀਟ ਰੇਟਾਂ ਤੋਂ ਘੱਟ ਪ੍ਰਾਈਸ ਦੇ ਵਿੱਚ ਲੈ ਸਕਦੇ ਹੋ। ਤੇ ਤੁਸੀਂ ਪਿੱਛੇ ਦੇਖ ਵੀ ਸਕਦੇ ਹੋ ਕਿ ਸ਼ਟਰ ਬੰਦ ਹੈ। ਸ਼ਟਰ ਬੰਦ ਕਿਉਂ ਹੈ, ਇਸ ਚੀਜ਼ ਤੇ ਵੀ ਗੱਲਬਾਤ ਕਰਾਂਗੇ ਕਿ ਕੀ ਆਫਰ ਨੇ, ਕਦੋਂ ਤੋਂ ਸੇਲ ਸ਼ੁਰੂ ਹੋ ਰਹੀ ਹੈ, ਤਾਂ ਆਪਾਂ ਗੱਲਬਾਤ ਕਰਦੇ ਨੇ। ਆਜੋ। ਸੋ ਇਸ ਸਮੇਂ ਮੇਰੇ ਨਾਲ ਸੇਠੀ ਫੁੱਟਵੇਅਰ ਦੇ ਜੋ ਓਨਰ ਨੇ ਕਰਨ ਸੇਠੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਭਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਵਧੀਆ, ਬਹੁਤ ਵਧੀਆ, ਚੜ੍ਹਦੀ ਕਲਾ।
ਤੁਹਾਡੇ ਵੱਲੋਂ ਇੱਕ ਭਾਰੀ ਸੇਲ ਲਗਾਈ ਗਈ ਹੈ ਨਾ, ਆਪਾਂ ਪ੍ਰਾਈਸ ਦੀ ਤੇ ਆਫਰਸ ਦੀ ਬਾਅਦ ਚ ਗੱਲ ਕਰਾਂਗੇ, ਪਰ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਕਿ ਕਿਹੜੇ ਕਿਹੜੇ ਬ੍ਰਾਂਡਸ ਨੇ ਤੁਹਾਡੇ ਕੋਲ ਅਵੇਲੇਬਲ ਨੇ ਜੀ।
ਹਾਂਜੀ ਬਿਲਕੁਲ ਜੀ। ਸਤਿ ਸ਼੍ਰੀ ਅਕਾਲ ਭਾਜੀ, ਮੈਂ ਕਰਨ ਸੇਠੀ, ਸੇਠੀ ਫੁੱਟਵੇਅਰ ਦਾ ਓਨਰ ਜੀ।
ਜੀ
ਆਪਣੇ ਭਾਜੀ ਸਾਲਾਨਾ ਸੇਲ ਲੱਗਦੀ ਹੈ, ਹਰ ਸਾਲ ਲੱਗਦੀ ਹੈ, ਇਹ ਦਿਨ ਮਈ ਜੂਨ ਦੇ ਵਿੱਚ ਲੱਗਦੀ ਹੈ। ਆਪਣੇ ਕੋਲ ਕਾਫੀ ਬ੍ਰਾਂਡਸ ਨੇ, ਮਲਟੀ ਬ੍ਰਾਂਡ ਸ਼ੋਰੂਮ ਆਪਣੇ ਕੋਲ, ਜਿਵੇਂ ਰੈੱਡ ਚੀਫ ਹੋ ਗਿਆ, ਐਕਸ਼ਨ ਹੋ ਗਿਆ, ਟ੍ਰੇਸਰ ਹੋ ਗਿਆ।
ਜੀ
ਬਹੁਤ ਅੱਛੀ ਅਪ ਟੂ 70% ਅਸੀਂ ਆਫ ਲਗਾਉਂਦੇ ਲਗਾਉਂਦੇ ਹਾਂ, ਹਰ ਸਾਲ ਲਗਾਉਂਦੇ ਹਾਂ ਜੀ।
ਜੀ ਜੀ।
ਜੀ
ਇੱਕ ਭਾਜੀ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਮਿੱਥ ਬਣਿਆ ਹੋਇਆ ਸੇਲ ਨੂੰ ਲੈ ਕੇ ਕਿ ਜਿਹੜਾ ਸਮਾਨ ਨਹੀਂ ਵਿਕਦਾ ਤੇ ਜਿਹੜੇ ਮਾਲਕ ਹੁੰਦੇ ਨੇ ਉਹ ਸੇਲ ਦੇ ਵਿੱਚ ਉਹ ਘੱਟ ਰੇਟਾਂ ਦੇ ਵਿੱਚ ਉਹ ਸਮਾਨ ਨੂੰ ਕੱਢ ਦਿੰਦੇ ਨੇ, ਕਿ ਕੁਝ ਇੱਥੇ ਤਾਂ ਨਹੀਂ ਐਵੇਂ ਦਾ ਕੁਝ ਐਵੇਂ ਦਾ?
ਜੀ ਜੀ ਜੀ। ਹੂੰ ਹੂੰ ਐਵੇਂ ਨਹੀਂ ਭਾਜੀ ਅਸੀਂ ਕਰਦੇ, ਇਹ ਹਰ ਸਾਲ ਲੱਗਦੀ ਹੈ ਭਾਜੀ ਸਾਨੂੰ ਕੰਟੀਨਿਊ 2009 ਤੋਂ ਅਸੀਂ ਇੱਥੇ ਸੇਲ ਲਗਾਉਂਦੇ ਹਾਂ।
ਜੀ ਜੀ ਜੀ
ਸਾਨੂੰ ਬਹੁਤ ਅੱਛਾ ਹੁਸ਼ਿਆਰਪੁਰੀਆਂ ਦਾ ਰਿਸਪੌਂਸ ਮਿਲਦਾ, ਬਹੁਤ ਵਧੀਆ ਰਿਸਪੌਂਸ ਮਿਲਦਾ, ਐਵੇਂ ਦੀ ਕੋਈ ਗੱਲ ਨਹੀਂ ਹੈ।
ਜੀ ਜੀ
ਸਾਡਾ ਤੁਸੀਂ ਪ੍ਰੋਡਕਟ ਕੋਈ ਵੀ ਲੈ ਲਓ, ਚਾਹੇ ਤੁਸੀਂ ਸੇਲ 'ਚ ਲੈ ਲਓ, ਚਾਹੇ ਤੁਸੀਂ ਫਰੈਸ਼ 'ਚ ਲੈ ਲਓ, ਅਸੀਂ ਫਿਰ ਵੀ ਤੁਹਾਨੂੰ ਵਾਰੰਟੀ ਦੇਵਾਂਗੇ ਹੀ ਦੇਵਾਂਗੇ।
ਜੀ।
ਕੋਈ ਦਿੱਕਤ ਆਵੇ ਅਸੀਂ ਉਸ ਚੀਜ਼ ਦੇ ਜ਼ਿੰਮੇਵਾਰ ਬੈਠੇ ਹਾਂ, ਕੋਈ ਐਸੀ ਦਿੱਕਤ ਨਹੀਂ।
ਜੇ ਆਪਾਂ ਬੱਚਿਆਂ ਦੇ ਸ਼ੂਜ਼ ਦੀ ਗੱਲ ਕਰੀਏ ਤੇ ਬੱਚਿਆਂ ਦੇ ਸ਼ੂਜ਼ ਜਿਹੜੇ ਕਿ ਨੇ ਬੜੇ ਮਹਿੰਗੇ ਹੁੰਦੇ ਨੇ, ਬ੍ਰਾਂਡਸ ਵੀ ਹੁੰਦੇ ਨੇ, ਤੇ ਤੁਹਾਡੇ ਵੱਲੋਂ ਕੀ ਆਫਰਸ ਨੇ?
ਜੀ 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 ਭਾਜੀ ਅਪ ਟੂ 50% ਜੀ।
ਤੁਸੀਂ ਜਿੱਦਾਂ ਕਹਿੰਦੇ ਹੋ ਕਿ ਮਾਰਕੀਟ ਦੇ ਰੇਟ ਤੋਂ ਵੀ ਤੁਸੀਂ ਘੱਟ ਕਰਕੇ ਲੈਸ ਕਰਕੇ ਦਿੰਦੇ ਹੋ।
ਬਿਲਕੁਲ, ਤੁਸੀਂ ਮਾਰਕੀਟ ਦੇ ਵਿੱਚ ਵੀ ਲੋਕਾਂ ਨੇ ਅੱਜਕੱਲ੍ਹ ਸੇਲਾਂ ਲਗਾਈਆਂ, ਉਹ ਸੇਲਾਂ ਦੇ ਵਿੱਚ ਵੀ ਪੂਰਾ ਮਾਰਜਨ ਲੈਂਦੇ।
ਜੀ
ਅਸੀਂ ਨਹੀਂ ਭਾਜੀ, ਸੇਲ ਦਾ ਮਤਲਬ ਸੇਲ, ਅਸੀਂ ਪੂਰਾ ਮਾਰਜਨ ਸੇਲ ਦੇ ਵਿੱਚੋਂ ਬਿਲਕੁਲ ਕਸਟਮਰ ਲਈ ਬਹੁਤ ਵਧੀਆ ਇੱਦਾਂ ਦੀ ਆਫਰ ਲੈ ਕੇ ਆਈ ਦੀ ਕਿ ਕਸਟਮਰ ਆਪ ਖੁਸ਼ ਹੋ ਕੇ ਜਾਂਦਾ ਜੀ, ਬਹੁਤ ਵਧੀਆ ਆਫਰ ਮਿਲੀ ਹੈ ਜੀ।
ਜੀ ਜੀ ਜੀ। ਤੁਸੀਂ ਗੱਲ ਕਰ ਰਹੇ ਸੀ ਕਿ ਆਫ the record ਕਿ ਤੁਹਾਡੇ ਕੋਲ ਟ੍ਰੇਸਰ ਦਾ ਬੂਟ ਆ ਕੋਈ 3-4 ਹਜ਼ਾਰ ਦਾ, ਪਰ ਤੁਸੀਂ ਬਹੁਤ ਘੱਟ ਰੇਟ ਤੇ ਦੇ ਰਹੇ ਹੋ, ਕੁਝ ਡੁਪਲੀਕੇਟ ਤਾਂ ਨਹੀਂ?
ਬਿਲਕੁਲ ਬਿਲਕੁਲ। ਮੈਂ ਕਿਹਾ ਤੁਹਾਡੇ ਨਹੀਂ ਭਾਜੀ, ਨਹੀਂ ਨਹੀਂ, ਤੁਸੀਂ ਮੇਰੇ ਤੋਂ ਚਾਹੇ ਬਿੱਲ ਲੈ ਲਿਓ, ਪੱਕਾ ਬਿੱਲ ਮੈਂ ਨਾਲ ਦਊਂਗਾ ਭਾਜੀ।
ਦੇਖੋ ਮੈਂ ਕਸਟਮਰ ਨੂੰ ਆਪਾਂ ਕਿਸੇ ਤਰੀਕੇ ਦਾ ਹਰਾਸ ਨਹੀਂ ਕਰਨਾ ਚਾਹੁੰਦੇ। ਜੀ
ਆ ਹੁਣੇ ਮੇਰੇ ਕੋਲ ਕਸਟਮਰ ਵੀ ਖੜਾ ਜੀ, ਆਹ ਦੇਖੋ ਉਹਨਾਂ ਨੇ ਪੀਸ ਕਢਾਏ ਹੋਏ ਟ੍ਰੇਸਰ ਦੇ, ਔਨ ਰਿਕਾਰਡ ਮੈਂ ਤੁਹਾਨੂੰ ਦਿਖਾ ਦਿੰਦਾ।
ਜੀ।
ਆ MRP ਭਾਜੀ ਲੱਗੀ ਹੈ ਜੀ 2999 ਲੱਗੀ ਹੋਈ ਹੈ।
ਜੀ।
ਉੱਦਾਂ ਵੀ ਸਾਡਾ ਐਕਚੁਅਲ ਪ੍ਰਾਈਸ ਵੀ 2700 ਆ, ਅਸੀਂ 1200 ਰੁਪਏ ਦਾ ਭਾਜੀ ਲੱਗਾ ਹੋਇਆ ਪੀਸ ਟ੍ਰੇਸਰ ਦਾ।
ਜੀ ਜੀ।
ਆਹ ਦੇਖਿਓ, ਕਸਟਮਰ ਨੇ ਉਹਨੇ ਪਰਚੇਜ਼ ਕੀਤਾ, ਦੋ ਪੀਸ ਕਢਾਏ ਤਾਂ ਮੈਂ ਟ੍ਰੇਸਰ ਦੇ।
ਜੇ ਆਪਾਂ ਲੇਡੀਜ਼ ਦੇ ਸੈਂਡਲਸ ਦੀ ਗੱਲ ਕਰ ਲਈਏ, ਜਿੱਦਾਂ ਆਹ ਲੱਗੇ ਹੋਏ ਨੇ, ਤੁਸੀਂ ਮਾਰਕੀਟ ਰੇਟ ਤੋਂ ਘੱਟ ਦੇ ਰਹੇ ਹੋ, ਉੱਪਰ ਤੁਸੀਂ ਸੇਲ ਵੀ ਲਗਾਈ ਹੋਈ ਹੈ।
ਜੀ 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 ਭਾਜੀ, ਬਿਲਕੁਲ ਬਿਲਕੁਲ ਬਿਲਕੁਲ
ਕਈ ਵਾਰ ਹੁੰਦਾ ਕਸਟਮਰ ਸੈਂਡਲ ਲੈ ਕੇ ਜਾਂਦਾ, ਥੋੜੀ ਦੂਰ ਬਾਅਦ ਆਹ ਜਿਹੜੀਆਂ ਬੱਦਰੀਆਂ ਹੁੰਦੀਆਂ ਨੇ ਇਹ ਨਿਕਲ ਜਾਂਦੀਆਂ ਨੇ, ਕੁਝ ਇਹੋ ਜਿਹੀ ਪ੍ਰੋਬਲਮ ਜੇ ਲੋਕਾਂ ਨੂੰ ਆਉਂਦੀ ਤਾਂ ਤੁਸੀਂ ਜ਼ਿੰਮੇਵਾਰੀ ਲਓਗੇ ਉਸ ਚੀਜ਼ ਦੀ?
ਬਿਲਕੁਲ। ਭਾਜੀ ਆ ਗਏ ਤੇ ਅਸੀਂ ਬਿਲਕੁਲ ਬਿਲਕੁਲ ਲੈਂਦੇ ਹਾਂ ਜੀ, ਜ਼ਿੰਮੇਵਾਰੀ ਲੈਂਦੇ।
ਜੀ
ਇਹ ਸੇਲ ਦਾ ਮਤਲਬ ਇਹ ਨਹੀਂ ਕਿ ਅਸੀਂ ਕੋਈ ਡੈਡ ਸਟਾਕ ਕੱਢ ਰਹੇ ਹਾਂ, ਕੁਝ ਕਰ ਰਹੇ ਹਾਂ ਭਾਜੀ।
ਜੀ
ਇਹ ਵੀ ਸਾਡਾ ਸਾਰਾ ਹੀ ਭਾਜੀ ਫਰੈਸ਼ ਦਾ ਸਟਾਕ ਹੁੰਦਾ ਜੀ।
ਜੀ
ਕਿਸੇ ਦੇ ਵਿੱਚ ਸਾਈਜ਼ ਨਹੀਂ ਰਹਿੰਦੇ, ਅਸੀਂ ਸੇਲ ਦੇ ਵਿੱਚ ਲਗਾ ਦਿੰਦੇ ਹਾਂ ਭਾਜੀ ਉਹਨੂੰ।
ਜੀ।
ਮਤਲਬ ਅਸੀਂ ਕੱਢਣ ਵਾਲੀ ਗੱਲ ਕਰੀਦੀ ਭਾਜੀ ਸਾਲ 'ਚ ਇੱਕ ਵਾਰ।
ਕੋਈ ਵੀ ਦੁਕਾਨਦਾਰ ਹੈ, ਦੇਖੋ ਕਮਾਉਣ ਨੂੰ ਬੈਠਾ, ਤੁਸੀਂ ਸੇਲ ਵੀ ਲਗਾਈ ਹੋਈ ਹੈ, ਮਾਰਕੀਟ ਰੇਟ ਤੋਂ ਵੀ ਘੱਟ ਦਿੰਦੇ ਹੋ, ਕਿਵੇਂ ਤੁਸੀਂ ਕੱਢਦੇ ਹੋ ਆਪਣਾ ਮਾਰਜਨ ਫਿਰ?
ਜੀ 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 ਬਿਲਕੁਲ ਜੀ। ਇਹ ਭਾਜੀ ਸਾਡਾ ਤਾਂ ਕਰਦੇ ਹਾਂ ਅਸੀਂ, ਸਾਡਾ ਹੈਗਾ ਹੋਲਸੇਲ ਦਾ ਕੰਮ ਬੇਸਿਕਲੀ।
ਜੀ
ਸਟਾਰਟਿੰਗ ਤੋਂ ਅਸੀਂ ਹੁਣ ਰਿਟੇਲ ਕਾਊਂਟਰ ਦੇ ਵਿੱਚ ਹੋਣਾ ਹੈ 2009 ਤੋਂ। ਪਹਿਲਾਂ ਅਸੀਂ 1985 ਤੋਂ ਭਾਜੀ ਅਸੀਂ ਕਰਦੇ ਹਾਂ ਹੋਲਸੇਲ ਦਾ ਕੰਮ, ਤਾਂ ਅਸੀਂ ਕਸਟਮਰ ਨੂੰ ਬਹੁਤ ਵਧੀਆ ਪ੍ਰਾਈਸ ਤੇ ਪ੍ਰੋਵਾਈਡ ਕਰਕੇ ਦੇ ਦਿੰਦੇ ਚੀਜ਼।
ਜੀ।
ਹਾਂਜੀ
ਤੇ ਸਟਾਰਟਿੰਗ ਦੇ ਵਿੱਚ ਜਦੋਂ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤਾਂ ਸ਼ਟਰ ਅੱਧਾ ਲੱਗਾ ਮਿਲਿਆ ਸਾਨੂੰ, ਐਵੇਂ ਕਿਉਂ? ਕੀ ਅੰਦਰ ਕੀ ਕੋਈ ਤਿਆਰੀਆਂ ਕਿਸ ਚੀਜ਼ ਦੀਆਂ ਚੱਲ ਰਹੀਆਂ ਜੀ?
ਬਿਲਕੁਲ, ਸੇਲ ਦੀਆਂ ਤਿਆਰੀਆਂ ਭਾਜੀ, 25th ਨੂੰ ਸਾਡੀ ਸੇਲ ਲੱਗਣੀ ਹੈ ਸੰਡੇ ਨੂੰ, ਉਹਦੀਆਂ ਤਿਆਰੀਆਂ ਕਰ ਰਹੇ ਹਾਂ ਭਾਜੀ, ਹੋਰ ਨਹੀਂ ਤਾਂ ਸ਼ਟਰ ਕੇ ਬੰਦ ਕਰੀਏ।
ਅੱਛਾ ਜੀ। ਅੱਛਾ, ਮੈਂ ਕਿ 25 ਤਰੀਕ ਤੋਂ ਜਿਹੜੀ ਤੁਹਾਡੀ ਸੇਲ ਸ਼ੁਰੂ ਹੋ ਰਹੀ ਹੈ, ਤੇ ਜੇ ਆਪਾਂ ਉੱਥੇ ਆਫਰਸ ਦੀ ਗੱਲ ਕਰੀਏ, ਕਸਟਮਰ ਨੂੰ ਕੀ ਆਫਰ ਦੇ ਰਹੇ ਹੋ ਤੁਸੀਂ?
ਬਿਲਕੁਲ ਬਿਲਕੁਲ ਜੀ ਬਿਲਕੁਲ ਭਾਜੀ, 3000 ਦੀ ਪਰਚੇਸ ਤੇ ਇੱਕ ਗਿਫਟ ਐਬਸੋਲੂਟਲੀ ਫ੍ਰੀ ਮਿਲੂਗਾ, ਹਰ ਕਸਟਮਰ ਨੂੰ ਮਿਲੂਗਾ ਜੀ।
ਚਾਹੇ ਉਹ ਬੱਚਿਆਂ ਦੇ ਸ਼ੂਜ਼ ਹੋਣ, ਚਾਹੇ ਲੇਡੀਜ਼, ਕੁਝ ਵੀ ਹੋਵੇ ਓਵਰਆਲ।
ਕੁਝ ਵੀ ਲੈ ਲੈਣ, ਕੁਝ ਵੀ ਲੈ ਲੈਣ, ਕੁਝ ਵੀ ਲੈ ਲੈਣ, ਓਵਰਆਲ ਜੋ ਮਰਜ਼ੀ ਲੈ ਲੈਣ, 3000 ਦੀ ਸ਼ਾਪਿੰਗ ਤੇ ਐਬਸੋਲੂਟ ਗਿਫਟ ਫ੍ਰੀ ਮਿਲੂਗਾ ਹੀ ਮਿਲੂਗਾ ਜੀ।
ਜੀ। ਅੱਛਾ ਜੀ।
ਹਾਂਜੀ
ਜਿਵੇਂ ਕਰਨ ਭਾਈ ਤੂੰ ਦੱਸਿਆ ਕਿ ਤੁਹਾਡੀ ਜਿਹੜੀ ਸੇਲ ਹੈ ਉਹ 25 ਤਰੀਕ ਤੋਂ ਸ਼ੁਰੂ ਹੋ ਰਹੀ ਹੈ, ਕਿੰਨੇ ਦਿਨ ਚੱਲੂਗੀ ਤੁਹਾਡੀ ਜਿਹੜੀ ਸੇਲ ਹੈ?
ਜੀ ਜੀ। ਇਹ ਭਾਜੀ 1 ਮੰਥ ਚੱਲੂਗੀ ਜੀ।
ਠੀਕ ਹੈ ਜੀ।
ਬਿਲਕੁਲ। ਇਹਦਾ ਸਟਾਰਟਿੰਗ ਨਾਲੇ ਤੁਹਾਨੂੰ ਮੈਂ ਇੱਕ ਗੱਲ ਕਹਿ ਦਵਾਂ, ਸਟਾਰਟਿੰਗ ਪ੍ਰਾਈਸ ਲੇਡੀਜ਼ ਫੁੱਟਵੇਅਰ ਦਾ 300 ਤੋਂ ਸਟਾਰਟ ਹੈ ਜੀ।
ਜੀ। ਅੱਛਾ ਜੀ।
300 ਤੋਂ ਲੈ ਕੇ ਸਾਡੇ ਕੋਲ ਜੈਂਟਸ ਤੱਕ 1200 ਤੱਕ ਤੁਹਾਨੂੰ ਚੀਜ਼ ਮਿਲੂਗੀ ਐਂਡ ਆ ਜੀ ਬਸ।
ਜੀ
ਉੱਥੇ ਤੱਕ ਤੁਹਾਨੂੰ ਬਹੁਤ ਵਧੀਆ ਵੈਰਾਈਟੀ ਮਿਲੂਗੀ। ਇਹ ਨਹੀਂ ਕਿ ਤੁਹਾਨੂੰ ਕਿ ਪ੍ਰਾਈਸ ਅਪ ਕਰਕੇ ਲੋ ਕਰਤੇ ਹੋਣੇ, ਜੈਨੂਇਨ ਸੇਲ ਆ ਭਾਜੀ, ਜੈਨੂਇਨਲੀ ਤੁਹਾਨੂੰ ਫਾਇਦਾ ਵੀ ਕਸਟਮਰ ਦਾ ਜੈਨੂਇਨ ਹੀ ਹੋਊਗਾ ਜੀ।
ਜੀ। ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ, ਕੀ ਕੀ ਪ੍ਰਾਈਸ ਆਪਣੇ ਇਹ ਬੱਚਿਆਂ ਦੇ ਸ਼ੂਜ਼ ਨੂੰ ਲੈ ਕੇ, ਲੇਡੀ ਦੇ ਸੂਟ ਨੂੰ ਲੈ ਕੇ?
ਭਾਜੀ 300 ਤੋਂ ਸਟਾਰਟਿੰਗ ਹੈ ਜੀ, ਬੱਚੇ ਦਾ ਵੀ ਸਟਾਰਟਿੰਗ ਹੈ ਜੀ ਬਿਲਕੁਲ।
ਅੱਛਾ ਜੀ, ਘੱਟ ਤੋਂ ਘੱਟ 300 ਤੋਂ। ਅੱਛਾ ਜੀ।
ਜਿਹੜਾ ਮਾਰਕੀਟ 'ਚ ਰੇਟ 800, 900, 1000, 300 ਤੋਂ ਭਾਜੀ ਸਟਾਰਟਿੰਗ ਹੈ ਉਸ ਚੀਜ਼।
ਜੀ ਠੀਕ ਹੈ। ਤੇ ਤੁਸੀਂ ਸਾਡੇ ਜਿਹੜੇ ਦਰਸ਼ਕ ਸਾਡੇ ਨਾਲ ਜੁੜੇ ਹੋਏ ਨੇ, ਤੁਸੀਂ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੇ ਆਪਣਾ ਐਡਰੈਸ ਵੀ ਦੱਸ ਦਿਓ ਕਿ ਤੁਹਾਡੀ ਦੁਕਾਨ ਕਿੱਥੇ ਹੈ ਜੀ।
ਸਾਡਾ ਭਾਜੀ ਕਲੌਕ ਟਾਵਰ ਦੇ ਕੋਲ ਹੈ, ਘੰਟਾ ਘਰ ਦੇ ਕੋਲ ਹੈ ਜੀ, SETHI FOOTWEAR ਦੇ ਨਾਂ ਤੇ ਸ਼ੋਰੂਮ ਆਪਣਾ, ਤੇ ਤੁਸੀਂ ਵਿਜ਼ਿਟ ਜ਼ਰੂਰ ਕਰੋ।
ਜੀ ਜੀ
ਜੇ ਤੁਹਾਨੂੰ ਕੋਈ ਦਿੱਕਤ ਆ ਕਿ ਮੈਂ ਆਪਾਂ ਨੰਬਰ ਦੇ ਦਿੰਦੇ ਇਹਦੇ ਨੀਚੇ ਸਕਰੀਨ ਤੇ ਨੰਬਰ ਚਲਾ ਦੇਣਾ, ਕੋਈ ਦਿੱਕਤ ਆਵੇ ਸਾਨੂੰ ਕਾਲ ਕਰੋ, ਅਸੀਂ ਤੁਹਾਨੂੰ ਐਡਰੈਸ ਸਮਝਾ ਦਿੰਦੇ ਹਾਂ ਜੀ।
ਜੀ ਜੀ।
ਜੀ ਭਾਜੀ, ਠੀਕ ਹੈ ਭਾਜੀ, thank you.
ਬਹੁਤ ਬਹੁਤ ਧੰਨਵਾਦ ਭਾਜੀ। ਸੋ ਇਹ ਸੀ ਸਾਡੇ ਨਾਲ SETHI FOOTWEAR ਦੇ ਜੋ ਓਨਰ ਕਰਨ ਭਾਜੀ, ਇਹਨਾਂ ਨੇ ਤੁਹਾਨੂੰ ਦੱਸਿਆ ਕਿ ਜਿਹਨਾਂ ਦੀ ਸੇਲ ਸ਼ੁਰੂ ਹੋ ਰਹੀ ਹੈ ਇਹ 25 ਤਰੀਕ ਤੋਂ ਸ਼ੁਰੂ ਹੋ ਰਹੀ ਹੈ। ਸੋ ਕਸਟਮਰ ਤੁਸੀਂ ਇਹ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਕਸਟਮਰ ਆਓ ਤੇ ਇੱਥੇ ਆ ਕੇ ਸ਼ੂਜ਼ ਲਓ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਾਰਕੀਟ ਪ੍ਰਾਈਸ ਨਾਲੋਂ ਵੀ ਘੱਟ ਇਹ ਰੇਟ ਦੇ ਰਹੇ ਨੇ, ਉੱਪਰ ਤੁਹਾਨੂੰ ਆਫਰਸ ਵੀ ਜਿਹੜੇ ਲਗਾਏ ਗਏ ਨੇ। ਸੋ 3000 ਤੋਂ ਤੱਕ ਜੇ ਤੁਸੀਂ ਕੋਈ ਵੀ ਖਰੀਦਦਾਰੀ ਕਰਦੇ ਹੋ ਤੁਹਾਨੂੰ ਅਲੱਗ-ਅਲੱਗ ਗਿਫਟ ਵੀ ਦਿੱਤੇ ਗਏ ਨੇ, ਪਰ ਜਿਹੜੇ ਗਿਫਟ ਨੇ ਉਹ ਇਹਨਾਂ ਵੱਲੋਂ ਸਰਪ੍ਰਾਈਜ਼ ਦਿੱਤੇ ਗਏ ਨੇ। ਸੋ ਉਦੋਂ ਤੱਕ ਲਈ ਆਪਣੇ ਪ੍ਰੀਤ ਗਰੇਵਾਲ ਨੂੰ ਦਿਓ ਇਜਾਜ਼ਤ, ਧੰਨਵਾਦ।